ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਭਲੀ ਪ੍ਰਕਾਰ ਪਤਾ ਹੀ ਹੈ, ਹੜ੍ਹ ਆਉਣ ਦੇ ਕਾਰਨ ਪੰਜਾਬ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈ। ਇਹ ਦਾਰੇਵਾਲ ਬੰਨ੍ਹ ਜੋ ਸਤਲੁਜ ਦਾ ਪਾਣੀ ਹੈ, ਬਹੁਤ ਤੇਜ਼ੀ ਦੇ ਨਾਲ ਵਗ ਰਿਹਾ ਹੈ। ਸਾਹਮਣੇ ਆਪ ਜੀ ਰੇਤਾ ਵੇਖ ਸਕਦੇ ਹੋ, ਇਹ ਰੇਤਾ ਕਾਫੀ ਉੱਪਰ ਚੜ੍ਹ ਚੁੱਕੀ ਹੈ। ਇਸ ਰੇਤਾ ਦੇ ਕਾਰਨ ਜਿਹੜਾ ਸਾਈਡਾਂ ਦਾ ਪਾਣੀ ਹੈ, ਇਹ ਕਾਫੀ ਤੇਜ਼ ਹੋ ਚੁੱਕਾ ਹੈ। ਇਹ ਪਾਣੀ ਤੇਜ਼ ਹੋਣ ਦੇ ਕਾਰਨ ਜਿਹੜਾ ਬੰਨ੍ਹ ਨੂੰ ਨੁਕਸਾਨ ਉਹ ਕਾਫੀ ਪਹੁੰਚ ਰਿਹਾ ਹੈ। ਆਪ ਜੀ ਵੇਖ ਸਕਦੇ ਹੋ, ਕੱਲ੍ਹ ਸ਼ਾਮ ਨੂੰ ਪਾਣੀ ਦੀ ਢਾਹ ਲੱਗਣ ਦੇ ਕਾਰਨ ਇਹ ਬੰਨ੍ਹ ਸੀ ਡਿੱਗ ਗਿਆ। ਆਪ ਜੀ ਵੇਖ ਸਕਦੇ ਹੋ, ਮਹਾਂਪੁਰਖ ਬਾਬਾ ਘੋਲਾ ਸਿੰਘ ਜੀ ਸੰਗਤਾਂ ਸਹਿਯੋਗ ਦੇ ਨਾਲ ਸੇਵਾਵਾਂ ਕਰਵਾ ਰਹੇ ਨੇ। ਆਪ ਜੀ ਦਰਸ਼ਨ ਕਰ ਸਕਦੇ ਹੋ।
ਹੁਣ ਉੱਥੇ ਐਕਸੀਡੈਂਟ ਹੋ ਗਿਆ, ਉਹ ਉਹ ਸਾਨੂੰ ਵੀ ਕੱਢੀ ਜਾਂਦੇ। ਇਸ ਕਰਕੇ ਨਾਮ ਜਪੋ, ਬਾਣੀ ਪੜੋ, ਰੱਬ ਤੁਹਾਡਾ ਭਲਾ ਕਰੇ, ਚੜ੍ਹਦੀ ਕਲਾ ਕਰੇ। ਕਿਸੇ ਗੱਲ ਦੀ ਕਮੀ ਨਾ ਰਹੀ ਹੈ ਤੇ ਨਾ ਗਾਂਹ ਰਹਿਣੀ। ਬੰਦ ਨਹੀਂ।
ਸਤਿ ਸ੍ਰੀ ਅਕਾਲ। ਸ੍ਰੀ ਅਕਾਲ। ਨਹੀਂ ਡਿੱਗਦਾ ਫਿਰ, ਨਹੀਂ ਢਹਿੰਦਾ ਬੰਨ। ਕਾਫੀ ਰੁੱਖ ਵੱਢ ਵੱਢ ਕੇ ਲਾਏ ਹਨ। ਆਪ ਜੀ ਵੇਖ ਸਕਦੇ ਹੋ, ਪਾਣੀ ਤੇ ਘਟਿਆ ਹੈ ਸਾਧ ਸੰਗਤ ਜੀ, ਪਰ ਜਿਹੜੀ ਪਾਣੀ ਦੀ ਰਫ਼ਤਾਰ ਹੈ ਬਹੁਤ ਜ਼ਿਆਦਾ ਹੈ। ਆ ਕੱਲ੍ਹ ਸ਼ਾਮਾਂ ਨੂੰ ਬੰਨ ਢਹਿ ਗਿਆ ਸੀ, ਪਾਣੀ ਦੀ ਕਾਫੀ ਢਾਹ ਲੱਗੀ ਸੀ। ਇੱਥੇ ਕਾਫੀ ਨੁਕਸਾਨ ਹੋਇਆ ਹੈ। ਆਪ ਜੀ ਵੇਖ ਸਕਦੇ ਹੋ।
ਓਏ ਸਾਈਕਲ ਵਾਲਾ ਹੀ ਆ ਇਹ, ਲੋਕਲ ਫਲੈਟ ਆ ਇਹ, ਸਾਈਕਲ ਵਾਲਾ, ਸਾਈਕਲ ਵਾਲਾ। ਦੋ ਜਣੇ ਇੱਥੇ ਖੜ੍ਹ, ਦੋ ਅੱਗੇ ਖੜ੍ਹ।